ਹਾਂਜੀ ਸਰ, ਕੀ ਤਕਲੀਫ ਹੈ, ਕਿਵੇਂ ਅੱਜ ਇਕੱਠੇ ਹੋਏ?
ਸਰ ਜੀ, ਇੱਥੇ ਸਾਡੇ ਨਾਲ ਸੂਰਾਂ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੋਈ ਹੈ ਜੀ, ਕਿਉਂਕਿ ਫਸਲ ਦੀ ਪੂਰੀ ਡੰਡ ਲਾ ਰਹੀ ਹੈ। ਤੇ ਆਹ ਦੇਖੋ ਤੁਸੀਂ ਜੀ, ਇਹ ਜਿਹੜਾ ਸਾਰਾ ਆਪਣਾ ਬਰਸੀਨ ਖਤਮ ਕਰਤਾ ਹੈ ਜੀ। ਇਹ ਟੋਟਲ ਜਿਹੜਾ ਵੀ ਇੱਥੇ ਡਾਰਾਂ ਦੀਆਂ ਡਾਰਾਂ ਆਉਂਦੀਆਂ ਨੇ ਜੀ। ਗੰਨੇ ਆ, ਸਾਡਾ ਕਮਾਦ ਸੀਗਾ ਜੀ, ਤੇ ਸਾਰੇ ਕਮਾਦ ਦੀ ਸੱਤਿਆਨਾਸ਼ ਕਰਤੀ ਹੈ ਜੀ। ਤੇ ਇੱਧਰ ਦੇਖੋ, ਇੱਥੇ ਅਸੀਂ ਇਹਨੂੰ ਵਾਹ ਕੇ ਦੁਬਾਰਾ ਬੀਜਿਆ ਜੀ ਬਰਸੀਨ, ਫਿਰ ਦੁਬਾਰਾ ਪੱਟਤਾ ਜੀ। ਤੇ ਇਹਨਾਂ ਦੇ ਉਹ ਸਾਰਾ ਉਧਰ ਦੇਖੋ, ਉੱਪਰ ਗਾਂਹ ਤੱਕ ਹੈ ਜੀ, ਜਿਹੜਾ ਕਿ ਇਹ ਸਾਰੀ ਫਸਲ ਦੀ ਸੱਤਿਆਨਾਸ਼ ਕੀਤੀ ਹੋਈ ਹੈ ਜੀ। ਤੇ ਨਾਲ ਆਪਣਾ ਨਹਿਰ ਹੈ ਜੀ, ਅਬੋਹਰ ਬਰਾਜ ਲੰਘਦੀ ਹੈ, ਜ਼ਿਆਦਾ ਕਾਨੇ ਹੋਣ ਕਰਕੇ ਇੱਥੇ ਮਹਿਕਮੇ ਕੋਲੇ ਵੀ ਗਏ ਸੀ ਜੀ, ਉੱਥੇ ਗੱਲ ਹੋਈ ਜੀ, ਉਹ ਕਹਿੰਦੇ ਜੀ ਸਾਨੂੰ ਤੁਸੀਂ ਜਿਹੜੇ ਜਾਨਵਰ ਹੈ ਸਾਨੂੰ ਵਿਖਾ ਦਿਓ ਤੇ ਤਾਂ ਅਸੀਂ ਇਹਨਾਂ ਨੂੰ ਫੜ ਕੇ ਲਿਜਾਵਾਂਗੇ। ਇਹ ਜਿਹੜਾ ਇਹ ਜੀ ਆਪਣਾ ਮਲੋਟ ਦੇ ਨਾਲ ਪਿੰਡ ਕੱਟਿਆਂ ਵਾਲੀ ਹੈ ਜੀ, ਤੇ ਨਾਲ ਨਹਿਰਾਂ ਦੇ ਰਕਬਾ ਹੈ ਜੀ, ਜਿਹੜੀ ਆਪਣਾ ਤਕਰੀਬਨ ਅਬੋਹਰ ਬਰਾਜ ਦੇ ਨਾਲ ਹੈ ਜੀ, ਲੰਬੀ ਹਲਕੇ ਚ ਪੈਂਦਾ ਹੈ ਜੀ, ਪਿੰਡ ਕੱਟਿਆਂ ਵਾਲੀ।
ਰਕਬਾ ਕਿਹੜੇ ਪਿੰਡ ਦਾ ਹੈ?
ਜਿਹੜਾ ਕਿ ਇਹ ਸਾਰਾ ਫਸਲ ਦੀ ਡੰਡ ਸੂਰ ਹੀ ਲਾਹ ਰਹੇ ਨੇ ਜ਼ਿਆਦਾ, ਬਹੁਤ ਜ਼ਿਆਦਾ ਤਬਾਹੀ ਕਰ ਰਹੇ। ਹੋਰ ਵੀ ਕਿਸਾਨ ਬੜੇ ਪਰੇਸ਼ਾਨ ਹੈ ਜੀ, ਆਂਢ ਗੁਆਂਢ ਸਾਡੇ ਤਕਰੀਬਨ ਜੀ। ਤੇ ਜਿਹੜਾ ਇਹ ਮਹਿਕਮੇ ਤੱਕ ਵੀ ਅਪਰੋਚ ਕੀਤੀ ਸਾਡੇ ਪ੍ਰਧਾਨ ਸਾਹਿਬ ਨੇ ਜੀ, ਤੇ ਡੀਸੀ ਸਾਹਿਬ ਨੂੰ ਵੀ ਮਿਲੇ ਹੋਏ ਨੇ, ਤੇ ਪਰ ਕੋਈ ਇਹੋ ਜਿਹੀ ਗੱਲਬਾਤ ਨਹੀਂ ਉਹਨਾਂ ਨੇ ਸਾਨੂੰ ਪ੍ਰੋਪਰ ਦੱਸੀ ਵੀ ਹਾਂ ਵੀ ਕੀ ਹੱਲ ਹੋ ਸਕਦਾ ਹੈ ਜੀ। ਫਿਰ ਕੀ ਅਸੀਂ ਹੁਣ ਰਾਤ ਨੂੰ ਆਪ ਨੂੰ ਵੀ ਰੱਖਣਾ ਪੈਂਦਾ ਵੀ ਕਰੰਟ ਵਗੈਰਾ ਲਾਉਣਾ ਪੈਂਦਾ ਹੈ ਜੀ, ਤੇ ਸਾਨੂੰ ਆਪ ਦਾ ਵੀ ਡਰ ਰਹਿੰਦਾ ਵੀ ਕਿ ਰਾਤ ਨੂੰ ਕੋਈ ਹੋਰ ਨਾ ਵੀ ਸਾਨੂੰ ਧਿਆਨ ਵੀ ਰੱਖਣਾ ਪੈਂਦਾ, ਪਰ ਲੇਕਿਨ ਉਹੋ ਜਿਹੀ ਪ੍ਰੋਪਰ ਕੋਈ ਗੱਲ ਨਹੀਂ ਹੈਗੀ ਜੀ। ਆਹ ਸਾਰੀ ਫਸਲ ਦੀ ਡੰਡ ਲਾਈ, ਉਧਰਲੇ ਪਾਸੇ ਵੀ ਸਾਰਾ ਬਰਸੀਨ ਦੀ ਵੱਟਾਂ ਵੁੱਟਾਂ ਦੀ ਡੰਡ ਲਾਇਆ ਕੀਤੀ ਹੈ ਸਾਰੀ ਹੈ ਜੀ।
ਤੇ ਮਨੁੱਖ ਨੂੰ ਵੀ ਪੈ ਜਾਂਦੇ ਆ ਇਹ?
ਹਾਂਜੀ, ਹਾਂਜੀ, ਇਹਨਾਂ ਦੇ ਅੱਗੇ ਤਾਂ ਬਹੁਤ ਜ਼ਿਆਦਾ ਉਹ ਸਿੰਗ ਜਿਹੇ ਲੱਗੇ ਹੋਏ ਜੀ ਦੰਦ ਦੇ ਵਿੱਚ। ਇਕੱਲਾ ਬੰਦਾ ਪੰਜ ਸੱਤ, ਇਕੱਲੇ ਨਹੀਂ ਨਾ ਹੁੰਦੇ ਜੀ, ਆਪਾਂ ਘੱਟੋ ਘੱਟ 15-15, 20-20 ਸੂਰ ਹੁੰਦੇ ਆ ਜੀ।
ਬੱਚਿਆਂ ਨੂੰ ਤਾਂ ਬਹੁਤ
ਬਹੁਤ ਜ਼ਿਆਦਾ
ਮਤਲਬ ਖਿਆਲ ਰੱਖਣਾ ਪੈਂਦਾ ਵੀਰ ਜੀ ਸਾਨੂੰ, ਬੱਚਿਆਂ ਨੂੰ ਮਤਲਬ ਸਾਡਾ ਨਾ ਜਿਹੜਾ ਮਤਲਬ ਕਿ ਬਹੁਤ ਜ਼ਿਆਦਾ ਖਿਆਲ ਰੱਖਣਾ ਪੈਂਦਾ ਬੱਚਿਆਂ ਦਾ ਖਾਸ ਕਰਕੇ। ਤੇ ਅਚਾਨਕ ਕੋਈ ਆ ਜਾਣ ਤੇ ਬੱਚਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਦਿੰਦੇ, ਵੱਡਿਆਂ ਦਾ ਵੀ ਨੁਕਸਾਨ ਕਰਦੇ ਨੇ, ਕਿਉਂ ਇਹਨਾਂ ਦੇ ਅੱਗੇ ਸਿੰਗ ਹੁੰਦੇ ਨੇ ਜੰਗਲੀ ਤੇ ਦੰਦ। ਇਹਦਾ ਮਤਲਬ ਕਿ ਆ ਇੱਥੇ ਆਲੂ ਸੀ ਸਾਡੇ, ਆਲੂ ਇਹ ਪੱਟ ਕੇ ਨਾ ਸਾਰੇ ਤੇ ਖਤਮ ਕਰਤੇ ਆ। ਹੁਣ ਅਸੀਂ ਛੱਟਾ ਦਿੱਤਾ ਮਾੜੀ ਮੋਟੀ ਜਵੀ ਜੀ ਦਾ, ਤੇ ਗੰਨਾ ਵੇਖ ਲਿਆ ਤੁਸੀਂ ਮਗਰ, ਤੇ ਆਹ ਵੇਖ ਲਓ, ਆਹ ਜਿਹੜੇ ਬਰਸੀਨ ਦੇ ਵਿੱਚ ਮਤਲਬ ਕਿ ਸਾਡੇ ਕਿਵੇਂ ਫਾੜੇ ਪਾਏ ਪਏ ਨੇ। ਤੇ ਹੁਣ ਆਹ ਹਾਈ ਕਰੰਟ ਲਾਉਣੇ ਰਾਤ ਨੂੰ, ਆਹ ਦੇਖੋ, ਆਹ ਬਿਜਲੀ ਦੀਆਂ ਤਾਰਾਂ ਅਸੀਂ ਲਾਈਆਂ ਕਰੰਟ, ਇਹ ਰਾਤ ਨੂੰ ਅਸੀਂ ਛੱਡਦੇ ਆ ਜੀ ਤੇ ਸਵੇਰੇ ਅਸੀਂ ਤੜਕੇ 5-4 ਵਜੇ ਬੰਦ ਕਰ ਦਿੰਦੇ ਆ ਵੀ ਕੋਈ ਬੱਚਾ ਜਾਂ ਹੋਰ ਕੋਈ ਵੀਰ ਨਾਲ ਲੱਗੇ। ਤੇ ਅਸੀਂ ਇਸ ਤੋਂ ਪਹਿਲਾਂ ਮਤਲਬ ਕਿ ਪ੍ਰਸ਼ਾਸਨ ਨੂੰ ਮਿਲ ਚੁੱਕੇ ਹਾਂ ਤੇ ਉਹ ਤਿੰਨ ਵਾਰਾਂ ਡੀ ਸਾਹਿਬ ਨੂੰ ਮਿਲੇ ਆ, ਤਾਂ ਉਹਨਾਂ ਨੇ ਸਾਨੂੰ ਮਤਲਬ ਕਿ ਕੋਈ ਤਸੱਲੀਦਾਰ ਭਰੋਸਾ ਨਹੀਂ ਦਿੱਤਾ। ਉਹ ਤਾਂ ਸਾਨੂੰ ਇੱਕ ਭਰੋਸਾ ਦਿੰਦੇ ਸੀ ਜੀ ਵੀ ਪਿੰਡ ਵਿੱਚ ਇੱਕ ਤੁਹਾਨੂੰ ਲਾਇਸੈਂਸ 12 ਬੋਰ ਦਾ ਇੱਕ ਬੰਦੇ ਨੂੰ ਦੇ ਦਿੰਦੇ ਆ, ਤੇ ਉਹ ਮਾਰ ਕੇ, ਉਹ ਮਾਰਨ ਤੋਂ ਬਾਅਦ ਵੀ ਇਹ ਮਹਿਕਮੇ ਕੋਲ ਜਮ੍ਹਾਂ ਕਰਾਓ ਜੀ। ਹੁਣ ਦੇਖੋ ਇਹ ਪਿੰਡ 'ਚ ਕਿੰਨੇ ਕਿਸਾਨ ਨੇ, ਸਾਡੇ ਪਿੰਡ ਦਾ ਰਕਬਾ ਕਰੀਬ 4000 ਕਿੱਲੇ ਦੇ ਕਰੀਬ ਹੈ। ਤੇ ਹੁਣ ਦੇਖੋ ਕਿੰਨੇ ਕਿਸਾਨ ਨੇ, ਇੱਕ ਰਾਈਫਲ ਕੀ ਕਰੇਗੀ? ਪਹਿਲਾਂ ਤਾਂ 12 ਬੋਰ ਮਾਰਦੀ ਨਹੀਂ, 12 ਬੋਰ ਨਹੀਂ ਮਾਰਦੀ, ਤੇ ਜਿਵੇਂ ਮੰਨ ਲਓ ਮਾਰ ਵੀ ਦੇਗੀ, ਇੱਕ ਰਾਈਫਲ ਕੀ ਕਰੇਗੀ? ਇਹ ਤਾਂ ਬਹੁਤ ਆ। ਦੇਖੋ ਸਾਡੇ ਨਾਲ ਨਹਿਰ ਏ, ਨਹਿਰ ਦੇ ਸਿੱਧੀ ਨੇ ਵਿੱਚ ਵੜ ਜਾਂਦੇ ਨੇ ਤੇ ਰਾਤ ਨੂੰ ਖੇਤਾਂ 'ਚ ਆਉਂਦੇ ਨੇ ਤੇ 3-3 ਕਿਲੋਮੀਟਰ ਵੀ ਦੂਰ ਟੱਪ ਜਾਂਦੇ ਨੇ, 3-3 ਕਿਲੋਮੀਟਰ ਨਹਿਰ ਤੋਂ ਹਿਸਾਬ ਲਾ ਲਓ ਤੁਸੀਂ ਰਾਤੋਂ ਰਾਤ।
ਖੜ੍ਹ ਜਾ 2 ਮਿੰਟ।
ਕਿ ਉਹ ਪੱਕੀ ਆਪਣੇ ਕਿੰਨਾ ਦੂਰ ਵੇਖ ਲਓ, ਹੈਂ, ਮੇਨ ਰੋਡ ਉੱਥੋਂ ਤੱਕ ਪਹੁੰਚ ਜਾਂਦੇ ਨੇ। ਵੀ ਅਸੀਂ ਇਹਨਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਇਸ ਕਰਕੇ।
ਜੰਗਲਾਤ ਵਿਭਾਗ ਨੂੰ ਨਹੀਂ ਮਿਲੇ?
ਜੰਗਲਾਤ ਵਿਭਾਗ ਨੂੰ ਮਿਲੇ ਆ ਜੀ, ਉਹ ਕਹਿੰਦੇ ਜੀ ਅਸੀਂ ਟੀਮ ਭੇਜਨੇ ਆ ਜੀ, ਕੋਈ ਸਾਡੇ ਕੋਲ ਤਾਂ ਹਾਲੇ ਕੋਈ ਟੀਮ ਨਹੀਂ ਆਈ, ਨਾ ਕੋਈ ਵਰਕ ਕੀਤਾ ਹੈ। ਬਘਿਆੜ ਵੀ ਹੈਗੇ ਨੇ ਤੇ ਕੀ ਹੁਣ ਅਚਾਨਕ ਕੀ ਉਹ ਬੋਲ ਦਿੰਦੇ ਨੇ, ਗਿੱਦੜ।
ਗਿੱਦੜ ਜੀ।
ਗਿੱਦੜ ਇਹ ਵੀ ਨੇ, ਨੀਲੇ ਵੀ ਹੈਗੇ ਨੇ। ਕਿ ਉਹ ਨੀਲ ਗਾਵਾਂ ਨੁਕਸਾਨ ਤਾਂ ਸਾਡਾ ਨਹੀਂ ਕਰਦੀਆਂ, ਉਹ ਬਾਗ 'ਚ ਵੜ ਜਾਂਦੀਆਂ ਨੇ। ਤਾਂ ਗਿੱਦੜ ਤੇ ਸੂਰ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਦੇ ਜੀ। ਤੇ ਇਸ ਕਰਕੇ ਅਸੀਂ ਮੰਗ ਕਰ ਰਹੇ ਹਾਂ ਵੀ ਪੰਜਾਬ ਸਰਕਾਰ ਕੋਲੋਂ ਵੀ ਇਹਦਾ ਕੋਈ ਸਾਨੂੰ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਇੱਕ ਸੂਰ ਦੇ ਨਾਲ 20-20, 20-20 ਬੱਚੇ ਨੇ, ਤੇ ਤੁਸੀਂ ਹਿਸਾਬ ਲਾ ਲਓ ਇੱਕ ਦੇ 20-20 ਵੀ ਹੋਏ ਤੇ ਕਿੰਨੇ ਮਤਲਬ ਕਿ ਜੁੜ ਜਾਂਦੇ ਨੇ, ਹੈਂ। ਤੇ ਜਾਨੀ ਨੁਕਸਾਨ ਵੀ ਸਾਡਾ ਮਤਲਬ ਕਿ ਸਾਨੂੰ ਬਹੁਤ ਖਤਰਾ ਹੈ। ਇਸ ਕਰਕੇ ਸਾਡੀ ਸਰਕਾਰ ਕੋਲ ਅਪੀਲ ਕਰਨੇ ਆ ਵੀ ਸਾਨੂੰ ਇਹਦਾ ਕੋਈ ਨਾ ਕੋਈ ਸਾਨੂੰ ਮਸਲਾ ਹੱਲ ਕਰਵਾਇਆ ਜਾਵੇ। ਜੰਗਲਾਤ ਮਹਿਕਮੇ ਨੂੰ ਵੀ ਅਸੀਂ ਬੇਨਤੀ ਕਰ ਰਹੇ ਹਾਂ ਵੀ ਸਾਨੂੰ ਕੋਈ ਨਾ ਕੋਈ ਇਹਦਾ ਹੱਲ ਕੱਢਿਆ ਜਾਵੇ।
ਇੱਥੇ ਆਪਣੇ ਉਹ ਸਾਹਮਣੇ ਹੀ ਅਮਰੂਦਾਂ ਦੇ ਕੋਲ ਨਾ ਜੀ ਗੰਢੇ ਲਾਏ ਸੀ। ਉਹ ਸਾਹਮਣੇ ਅਮਰੂਦ ਦੇ ਉਹਦੇ ਨਾਲ ਗੰਢੇ ਲਾਏ, ਉੱਥੇ ਵੀ ਸਾਰੇ ਸੱਤਿਆਨਾਸ਼ ਕਰਤੀ, ਦੁਬਾਰਾ ਫਿਰ ਲਾਉਣਾ ਪੈ ਗਿਆ ਜੀ।
ਆਹ ਹੁਣ ਦੇਖੋ, ਇਹ ਸਾਡੇ ਨਾਲ ਮਕਾਨ ਹੈ, ਦੇਖੋ ਜੀ, ਆਹ ਵੇਖੋ ਮਕਾਨ ਵੱਡੇ ਬ੍ਰਦਰ ਦਾ ਹੈ। ਆਹ ਦੇਖੋ ਨਾਲ ਇੱਥੇ ਆਲੂ ਲਾਏ ਨੇ ਵੱਡੇ ਬ੍ਰਦਰ ਨੇ, ਉਹ ਵੀ ਐਨ ਖਾ ਗਏ ਜੀ, ਸਾਰਾ ਕੁਝ ਖਾ ਗਏ। ਦੱਸੋ ਕਿਸਾਨ ਕੀ ਕਰੇਗਾ, ਹੈਂ?
ਕਿੰਨੇ ਪਿੰਡਾਂ 'ਚ ਇਹ ਸੂਰ ਫਿਰਦੇ ਆ?
ਦੇਖੋ ਜੀ, ਅਸੀਂ ਸੰਯੁਕਤ ਮੋਰਚੇ ਦੀ ਮੀਟਿੰਗ ਕਰਦੇ ਰਹਿੰਦੇ ਹਾਂ, ਜੋ ਵੱਖ-ਵੱਖ ਇਲਾਕੇ ਤੋਂ ਸਾਡੇ ਬੰਦੇ ਆਉਂਦੇ ਹੀ ਨੇ। ਜਦੋਂ ਸੇਮ ਨਾਲਾ ਨੇ ਜਿਹੜੇ ਜਿੰਨੇ ਆਪਣੇ ਸੇਮ ਨਾਲੇ ਨਿਕਲੇ ਨੇ ਆਪਣੇ ਮੁਕਤਸਰ ਜ਼ਿਲ੍ਹੇ 'ਚ, ਉਹਨਾਂ ਸੇਮ ਨਾਲਿਆਂ ਦੇ ਵੀ ਲੁੱਕ ਕੇ, ਸਾਡੇ ਤਾਂ ਨਹਿਰ ਵੱਡੀ ਆ ਗਈ ਨਾ ਜੰਗਲ, ਸੇਮ ਨਾਲਿਆਂ ਦੇ ਵੀ ਲੁੱਕ ਕੇ, ਉਹ ਇਸ ਕਰਕੇ ਸਾਰੇ ਪਿੰਡਾਂ ਵਾਲੇ ਹੀ ਦੁਖੀ ਨੇ। ਮੁਕਤਸਰ ਜ਼ਿਲ੍ਹਾ ਤਕਰੀਬਨ ਸਾਰਾ ਹੀ ਦੁਖੀ ਹੈ, ਕੋਈ ਇਹ ਇਕੱਲਾ ਇੱਕ ਪਿੰਡ ਦਾ ਮਸਲਾ ਨਹੀਂ।
ਇਹ ਜੀ ਆਪਣਾ ਜਿਹੜਾ ਪਿੰਡ ਇੱਧਰੋਂ ਨਾਲ ਨਾਲ ਆ ਗਿਆ ਜੀ, ਆਲਮ ਵਾਲਾ ਪਿੰਡ ਹੈ ਜੀ, ਅਗਲੇ ਸਪਾਲਾ ਆ ਗਿਆ, ਫਿਰ ਅੱਗਾ ਮੇਰਾ ਪਿੰਡ ਕੱਟਿਆਂ ਵਾਲੀ ਆ ਗਿਆ, ਚੰਨਣ ਖੇੜਾ ਆ ਗਿਆ। ਇੱਧਰ ਤਾਂ ਸਾਡੇ ਨਹਿਰ ਦੇ ਨਾਲ ਜ਼ਿਆਦਾ ਰਕਬਾ ਨਾ ਜਿਹੜਾ ਇਹ ਬਾਹਲਾ ਖਰਾਬ ਕੀਤਾ ਹੈ ਜੀ। ਕਣਕ ਆਹ ਵੇਖੋ ਜੀ, ਇਹ ਰਾਤ ਪੱਟੇ ਹੋਏ ਆ ਜੀ।
ਇਹ ਸਾਰਾ ਇਹ ਜੇ ਕਿ ਆਪਣੇ ਜਦੋਂ ਦੇਖਦੇ ਸ਼ਾਮ ਪੈਂਦੀ, ਉਦੋਂ ਹੀ ਡਾਰਾਂ ਦੀਆਂ ਡਾਰਾਂ, ਲਾਈਨ ਗੱਡੀ ਦੀ ਜਿਵੇਂ ਡੱਬੇ ਹੁੰਦੇ ਨੇ ਟ੍ਰੇਨ ਦੇ, ਉਸੇ ਹਿਸਾਬ ਨਾਲ 15 15, 20 20 ਆਉਂਦੇ ਨੇ ਜੀ। ਜਦੋਂ ਵੀ ਇਹ ਫਿਰ ਇਹ ਜੇ ਮੰਨ ਲਓ ਕੱਲਾ ਬੰਦਾ ਹੋਵੇ ਤੇ ਉਹਦੇ ਵੱਲ ਨੂੰ ਹੀ ਆ ਜਾਂਦੇ ਆ ਜੀ। ਇਹਨਾਂ ਤੋਂ ਥੋੜਾ ਜਿਹਾ ਖਤਰਾ ਤਾਂ ਹੈਗਾ। ਬਾਕੀ ਜੇ 12 ਬੋਰ ਦਾ ਕਹੀਏ ਜੀ, ਛਰੇ ਛੁਰੇ ਨਾਲ ਤੈਨੂੰ ਹੁੰਦਾ ਕੁਛ ਨਹੀਂਗਾ। ਇਹਦਾ ਘੱਟੋ ਘੱਟ ਵੀ ਤਗੜੀ 303 ਹੋਵੇ ਜਿਹੜਾ ਇਹਦਾ ਭੈਣ ਨੂੰ ਪਾੜ ਦਵੇ। ਤੇ ਜੇ ਮੰਨ ਲਓ ਪਿਸਤੌਲ ਪਸਤੂਲ ਵੀ ਕੰਮ ਨਹੀਂ ਕਰਦਾ, ਇੱਕ ਦੋ ਵਾਰੀ ਮਾਰੇ ਫੈਰ, ਪਰ ਉਹ ਚੂੰ ਕਰਕੇ ਨਿਕਲ ਜਾਂਦੇ ਆ ਜੀ। ਕਿਉਂਕਿ ਆ ਖੁਦ ਮੈਂ ਆਪ ਵੱਜਾ ਸੂਰਾਂ ਦੇ ਵਿੱਚ ਆ, ਮੇਰਾ ਦੂਜਾ ਵੀ ਡਿੱਗ ਪਿਆ ਸੀ ਤੇ ਵਾਹਵਾ ਨੁਕਸਾਨ ਹੋਣੋਂ ਬਚ ਗਿਆ। ਬਾਕੀ ਪ੍ਰਮਾਤਮਾ ਨੇ ਰੱਖ ਲਿਆ। ਜਿਹੜੇ ਹਿਸਾਬ ਨਾਲ ਮੇਰੇ ਵੱਜਿਆ ਸੂਰ, ਐਨਕ ਊਨਕ ਟੁੱਟ ਗਈ ਸੀ, ਬੁਰਾ ਹਾਲ ਸੀਗਾ ਜੀ। ਤੇ ਜਿਹੜਾ ਕਿ ਇਹ ਫਸਲ ਦੇ ਵਿੱਚ ਆ ਜਿਹੜੇ ਕਣਕ ਹੈ ਨਾ ਜੀ, ਕਣਕ ਦੇ ਵਿੱਚ ਵੀ ਵੜ ਕੇ ਵੱਟਾਂ ਹੀ ਡੰਡ ਲਾ ਦਿੰਦੇ ਆ ਜੀ। ਇਹਨਾਂ ਦਾ ਇਹ ਹੈ ਜੀ ਪੁੱਛੋ ਨਾ, ਜੋ ਵੀ ਆ ਗਿਆ ਇਹਨਾਂ ਦੇ ਅੱਗੇ ਵਡਾ ਦਿੰਦੇ।
ਕਿਹੜੀਆਂ ਕਿਹੜੀਆਂ ਫਸਲਾਂ ਖਾਂਦੇ ਆ?
ਮੇਨ ਫਸਲਾਂ ਦਾ ਇਹ ਜਟਾਣਾ ਦਾ ਮੇਨ ਫਸਲਾਂ ਦੀਆਂ।
ਜੋ ਪੱਟਦੇ ਆ।
ਥੱਲੋਂ ਥੱਲੇ ਤੱਕ ਜਾਂਦੇ ਆ ਜੀ।
ਇਹਨਾਂ ਦੇ ਸਿੰਗ ਨੇ ਜਟਾਣਾ ਸਾਹਿਬ ਏਡੇ ਏਡੇ, ਤੇ ਅੱਗੋਂ ਜਿਹੜੇ ਮੂੰਹ ਦੇ ਵਿੱਚ ਦੰਦ ਵੀ ਬੜੇ ਲੰਮੇ ਨੇ। ਇਹ ਜੀ ਮੇਨ ਆਲੂ ਤੇ ਆਪਣੀ ਦੂਜੀ ਮੱਕੀ ਤੇ ਦੂਸਰਾ ਗੰਨਾ, ਕਣਕ ਜੇ ਤਾਜੀ ਬੀਜੀ ਹੋਵੇ ਫਿਰ ਉਹਦੇ ਜੋ ਕਣਕ ਖਾਂਦੇ ਨੇ।
ਬਰਸੀਨ ਹਾਂ, ਗੰਨਾ।
ਜਦੋਂ ਇਸ ਤਰ੍ਹਾਂ ਹੋ ਜਾਵੇ ਉਦੋਂ ਕਣਕ ਦਾ ਨੁਕਸਾਨ।
ਸਬਜ਼ੀਆਂ?
ਸਬਜ਼ੀਆਂ ਜੀ ਇੱਕ ਗੋਭੀ ਨਹੀਂ ਖਾਂਦੇ, ਬਾਕੀ ਲਸਣ ਵਗੈਰਾ, ਗੰਢੇ ਵਗੈਰਾ, ਜੋ ਵੀ ਮਤਲਬ ਜਿਵੇਂ ਪਾਲਕ ਹੋ ਗਈ, ਤਾਂ ਜੋ ਆਪਣੇ ਜੋ ਮਤਲਬ ਆਮ ਹੁੰਦੀਆਂ ਨੇ, ਜਿਵੇਂ ਮੇਥਰੇ ਵਗੈਰਾ ਹੋ ਗਏ, ਉਹ ਮੂੰਗਰੇ ਹੋ ਗਏ।
ਧੱਕੀ
ਝੋਨੇ ਦੇ ਸੀਜ਼ਨ ਤੇ ਮੈਂ ਇਹਨਾਂ ਨੂੰ ਜਟਾਣਾ ਸਾਹਿਬ ਵੇਖਿਆ ਹੈ ਵੀ ਇਹ ਨਾ ਝੋਨੇ ਦੀ ਫਸਲ ਮੁੰਜਰਾਂ ਖਾ ਜਾਂਦੇ ਜੀ, ਮੁੰਜਰਾਂ ਤੋੜ ਕੇ ਮੁੰਜਰਾਂ ਖਾ ਜਾਂਦੇ ਨੇ। ਤਿੰਨ ਤਿੰਨ ਕਨਾਲਾਂ ਹੀ ਖਾਧੀਆਂ, ਮੈਂ ਆਪਦੇ ਅੱਖੀਂ ਵੇਖੀਆਂ ਨੇ ਤਿੰਨ ਤਿੰਨ ਕਨਾਲਾਂ। ਤੇ ਇਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ, ਬਹੁਤ ਡਰ ਲੱਗਦਾ ਜੀ ਇਸ
ਮਾੜੀ ਮੱਝ ਜਿੱਡਾ ਹੁੰਦਾ ਹੈ ਜੀ।